ਸਰ, ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਨਰ ਸੇਵਾ ਨਾਰਾਇਣ ਸੇਵਾ ਹੈ। ਸਾਨੂੰ ਹਰ ਬੰਦੇ ਦੀ ਬਾਂਹ ਫੜਨੀ ਚਾਹੀਦੀ ਹੈ, ਕੋਈ ਨੀਡੀ ਹੈ ਜਾਂ ਕੋਈ ਪਰੇਸ਼ਾਨ ਹੈ, ਜਿਸ ਤਰ੍ਹਾਂ ਦੀ ਉਹਨੂੰ ਮਦਦ ਦੀ ਲੋੜ ਹੋਏ, ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ।
ਹੈਲਪਿੰਗ ਹੈਂਡ ਸੋਸਾਇਟੀ ਸਰ ਦਿਨੋਂ ਦਿਨ ਜ਼ਰੂਰਤਮੰਦਾਂ ਦੀ ਸੇਵਾ ਕਰ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਸਰ, ਸਾਡਾ ਫਰਜ਼ ਬਣਦਾ ਹੈ, ਜਿਹੜਾ ਬੰਦਾ ਵੀ ਕਿਸੇ ਦੀ ਮਦਦ ਕਰਨ ਦੇ ਕਾਬਿਲ ਹੈ, ਉਹਨੂੰ ਅੱਗੇ ਵੱਧ ਕੇ ਨੀਡੀ ਬੰਦੇ ਦੀ ਬਾਂਹ ਫੜਨੀ ਚਾਹੀਦੀ ਹੈ। ਅੱਜ ਸਾਡੇ ਕੋਲ ਇੱਕ ਕੇਸ ਆਇਆ ਸੀ ਅਮਨ ਚੋਪੜਾ ਜੀ ਦਾ। ਇਹਨਾਂ ਦਾ ਜੇਲ੍ਹ ਲਾਗੇ ਟੀ ਸਟਾਲ ਹੈ। ਅੱਜ ਕੱਲ੍ਹ ਜੋ ਉਹਨਾਂ ਨੇ ਸਾਨੂੰ ਦੱਸਿਆ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਭਾਰੀ ਮੰਦਾ ਹੈ, ਸੇਲ ਵੀ ਚਾਹ ਦੀ ਨਹੀਂ ਹੋ ਰਹੀ ਗਰਮੀ ਦੇ ਕਰਕੇ, ਤੇ ਘਰ ਦਾ ਗੁਜ਼ਾਰਾ ਚੱਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਇਸ ਕਰਕੇ ਅੱਜ ਸਾਡੀ ਐਨ ਜੀ ਓ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਹੈ ਕਿ ਆਪਣਾ ਕੰਮ ਵਧਾਉਣ, ਉਹਦੇ ਵਾਸਤੇ ਜੋ ਵੀ ਇਹਨਾਂ ਨੂੰ ਪ੍ਰੋਡਕਟਸ ਦੀ ਲੋੜ ਹੈ, ਸਾਡੇ ਵੱਲੋਂ ਉਹਨਾਂ ਨੂੰ ਅੱਜ ਕੈਸ਼ ਪੇਮੈਂਟ ਕੀਤਾ ਗਿਆ ਹੈ।
ਸਰ, ਦੇਖਿਆ ਜਾਂਦਾ ਤੁਸੀਂ ਕਾਫੀ ਵੀ ਅਹ, ਜਿੱਦਾਂ ਹਸਪੀਟਲ ਵਗੈਰਾ ਲਗਾ ਲਓ, ਹੋਰ ਵੀ ਕਾਫੀ ਅਹ, ਸੇਵਾ ਨਿਭਾਉਂਦੇ ਹੋ ਹਰ ਜਗ੍ਹਾ 'ਚ। ਅੱਜ ਜਿਹੜੀ ਸੇਵਾ ਨਿਭਾਈ ਜਾ ਰਹੀ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਜੀ?
ਦੇਖੋ ਜੀ, ਸਾਨੂੰ ਸੇਵਾ ਨਿਭਾ ਕੇ ਬਹੁਤ ਖੁਸ਼ੀ ਹੁੰਦੀ ਹੈ। ਪਰਮਾਤਮਾ ਸਾਡੀ ਡਿਊਟੀ ਲਵਾਉਂਦਾ ਹੈ ਕਿ ਕਿਸੇ ਨੀਡੀ ਬੰਦੇ ਦੀ ਹੈਲਪ ਕਰਨ ਵਾਸਤੇ, ਤੇ ਉਹ ਹੈਲਪ ਕੀਤੀ ਜਾਂਦੀ ਹੈ। ਬਾਕੀ ਅਮਨ ਜੀ ਦਾ ਫੋਨ ਨੰਬਰ ਹੈ six two eight three six zero nine zero two four। Number ਮੈਂ ਰਿਪੀਟ ਕਰ ਰਿਹਾ ਜੀ, six two eight three six zero nine zero two four। ਤੁਸੀਂ ਡਾਇਰੈਕਟ ਵੀ ਅਮਨ ਜੀ ਨਾਲ ਆ ਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਇਹਨਾਂ ਦਾ ਐਡਰੈਸ ਹੈਗਾ ਵੈ ਜੇਲ੍ਹ ਦੇ ਬਿਲਕੁਲ ਲਾਗੇ ਹੀ ਇਹਨਾਂ ਦੀ ਟੀ ਸਟਾਲ ਹੈ। ਤੁਸੀਂ ਇੱਥੇ ਆ ਕੇ ਇਹਨਾਂ ਦੀ ਖੁਦ ਵੀ ਮਦਦ ਕਰ ਸਕਦੇ ਹੋ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਟੀ ਸਟਾਲ ਦਾ ਕੀ ਨਾਂ ਹੈ? ਤੇ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ ਹੈਲਪਿੰਗ ਹੈਂਡ ਸੋਸਾਇਟੀ ਨੂੰ?
ਮੈਂ ਭਾਜੀ ਹੁਣਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਮੇਰੀ ਮਦਦ ਕੀਤੀ। ਅੱਜ ਕੱਲ੍ਹ ਕੌਣ ਕਿਹੜੇ ਸਮੇਂ 'ਚ ਕੌਣ ਮਦਦ ਕਰਦਾ। ਮੇਰਾ ਨਾਮ ਅਮਨ ਚੋਪੜਾ ਹੈ। ਛੇ ਸੌ ਅਠਾਈ ਤਿੰਨ ਸੌ ਸੱਠ ਨੱਬੇ ਚੌਵੀ ਮੇਰਾ ਨੰਬਰ ਹੈ। ਠੀਕ ਹੈ।
ਤੁਹਾਡਾ ਕਾਹਦਾ ਕੰਮ ਹੈ?
ਮੇਰਾ ਚਾ ਟੀ ਸਟਾਲ ਹੈ ਚਾਹ ਦਾ।
ਕਿਹੜੀ ਜਗ੍ਹਾ ਤੇ ਜੀ?
ਮੈਂ ਨੰਗਲ ਕੋਟਲੀ ਮਰਦੇ ਗੁਰਦੁਆਰੇ ਗਲੀ।
ਕਿਹੜੀ ਜਗ੍ਹਾ ਤੇ ਟੀ ਸਟਾਲ ਹੈ ਜੀ ਤੁਹਾਡਾ?
ਸਾਡਾ ਜੇ ਰੋਡ ਤੇ, ਜੇ ਰੋਡ ਤੇ ਹੈਗਾ tea stall.
Helping hand society ਵੱਲੋਂ ਜੇ ਤੁਹਾਡੀ ਬੜੀ ਮਦਦ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ, ਐਡਵੋਕੇਟ ਧੀਰਜ ਸ਼ਰਮਾ ਜੀ ਵੱਲੋਂ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਡੇ ਬਾਰੇ ਕੁਝ ਸੋਚਿਆ, ਆ ਕੇ ਮੈਨੂੰ ਇਹ- ਮੇਰੇ ਕੋਲ ਆਏ ਵੀ ਇਹਨਾਂ ਨੇ ਵੈਸੇ ਆਏ ਵੀ ਹਾਂਜੀ ਜੋ ਭਾਜੀ ਤੁਹਾਡੀ ਕਿਸ ਤਰ੍ਹਾਂ ਦੀ, ਮਤਲਬ ਠੀਕ ਠਾਕ ਹੋ ਕਿ ਨਹੀਂ। ਮੈਂ ਇਹਨਾਂ ਨੂੰ ਕਿਹਾ ਵੀ ਜਾ ਕੇ ਗਿਆ ਵੀ ਮੈਂ ਕਿਹਾ ਮੈਂ ਮੇਰੀ ਥੋੜ੍ਹੀ ਮਦਦ ਕਰੋ ਜੇ ਕਿਸੇ ਪਾਸੇ ਹੋ ਸਕਦੀ। ਫਿਰ ਇਹਨਾਂ ਕੀ ਕਹਿੰਦੇ ਮੇਰੀ ਮਦਦ ਕੀਤੀ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।